ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਬਲੈਕ ਸੂਟ ਤੇ ਬਾਂਹ ਦਾ ਡਿਜ਼ਾਈਨ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ, ਬਾਂਹ ਦੇ ਮੂਹਰੋਂ ਨਾ 3.5 ਇੰਚ ਦੀ ਚੌੜੀ ਆਪਾਂ ਪੱਟੀ ਉਤਾਰ ਲਾਂਗੇ। ਪੱਟੀ ਕਟਿੰਗ ਕਰਕੇ ਨਾ ਤੇ ਅਲੱਗ ਕਰ ਲਾਂਗੇ। ਹੁਣ ਆਪਾਂ ਇਹਨੂੰ ਨਿਸ਼ਾਨ ਲਾ ਲਏ ਤੇ ਇਹਨੂੰ ਕਟਿੰਗ ਕਰ ਦਿੰਨੇ ਆ। ਕਟਿੰਗ ਕਰਕੇ ਇੱਕ ਸਾਈਡ ਤੇ ਰੱਖਤੀ। ਹੁਣ ਆਪਾਂ ਬੁਕਰਮ ਦਾ ਪੀਸ ਲੈ ਲਿਆ ਜੀ, ਜਿਹੜਾ ਆਪਾਂ ਪਹਿਲਾਂ ਗਲੇ ਵਗੈਰਾ ਕੱਟਦੇ ਆ, ਉਹ ਰੱਖ ਲੈਂਦੇ ਹੁੰਨੇ ਆ, ਜਿਹੜੇ ਕਾਤਰਾਂ ਬਚ ਜਾਂਦੀਆਂ, ਤੇ ਉਹਦੇ ਚੋਂ ਆਪਾਂ ਨਾ ਇਹ ਵੀ ਸ਼ੇਪ ਦੀ ਕਟਿੰਗ ਕਰਾਂਗੇ, ਛੋਟੇ ਜਿਹੇ ਕਟਾਂ ਦੀ। ਇਹ 1 ਇੰਚ ਦੀ ਚੌੜੀ ਆ। ਨਿਸ਼ਾਨ ਲਾ ਲਿਆ ਆਪਾਂ ਤੇ ਡੂੰਘਾ ਲਾਵਾਂਗੇ ਜੀ ਆਪਾਂ 2.5 ਇੰਚ ਤੇ। 2.5 ਇੰਚ ਦੀ ਡੂੰਘਾਈ ਤੇ ਨਿਸ਼ਾਨ ਲਾ ਕੇ ਹੁਣ ਇਹਨੂੰ ਟੇਢਾ ਆਪਾਂ ਨਿਸ਼ਾਨ ਲਾ ਲੈਣੇ ਆ। ਇਸ ਤਰ੍ਹਾਂ ਟੇਢਾ ਰੱਖ ਕੇ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਕਰ ਦਾਂਗੇ ਕਟਿੰਗ। ਇਸ ਤਰ੍ਹਾਂ ਇਹਨੂੰ ਨਾ ਕਟਿੰਗ ਕਰ ਦਿੱਤੀ। ਕਟਿੰਗ ਕਰਕੇ ਤੇ ਹੁਣ ਆਪਾਂ ਜਿਹੜਾ ਫਾਲਤੂ ਕੱਪੜਾ ਉਹਦੇ ਉੱਪਰ ਲਾ ਲਾਂਗੇ ਇਹਨੂੰ। ਆਹ ਵਾਲਾ ਫਾਲਤੂ ਕੱਪੜਾ ਇਹਦੇ ਉੱਪਰ ਆਪਾਂ ਨਾ ਇਸ ਤਰ੍ਹਾਂ ਰੱਖ ਕੇ ਤੇ ਜਿਸ ਤਰ੍ਹਾਂ ਆਪਾਂ ਗਲਾ ਲਾਉਣੇ ਹੁੰਨੇ ਆ, ਉਸ ਤਰ੍ਹਾਂ ਰੱਖ ਕੇ ਸਿਲਾਈ ਨਾਲ ਆਪਾਂ ਤੇ ਇਹਨੂੰ ਲਾ ਲਾਂਗੇ। ਇਸ ਤਰ੍ਹਾਂ ਰੱਖ ਕੇ ਨਾ ਤੇ ਹੁਣ ਆਪਾਂ ਸਿਲਾਈ ਲਾ ਲਾਂਗੇ। ਜਿਸ ਤਰ੍ਹਾਂ ਆਪਾਂ, ਜੇ ਤੁਸੀਂ ਇਹਨੂੰ ਪ੍ਰੈਸ ਨਾਲ ਵੀ ਲਾ ਸਕਦੇ ਹੋ, ਪਰ ਮੈਂ ਕਹਿੰਨੀ ਕਿ ਪਿੱਛੇ ਪ੍ਰੈਸ ਕੀ ਲਾਵਾਂਗੇ, ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸਿਲਾਈ ਨਾਲ ਹੀ ਲਾ ਲਿਆ। ਤੇ ਹੁਣ ਬਾਹਰਲੀ ਸਾਈਡ ਤੋਂ ਵੀ ਕੱਪੜਾ ਆਪਾਂ ਜਿਵੇਂ ਇਹ ਮੋੜ ਆਹ ਸ਼ੇਪ ਹੈ ਇਹਦੀ, ਉਸੇ ਤਰ੍ਹਾਂ ਹੀ ਆਪਾਂ ਕੱਪੜਾ ਮੋੜ ਦਾਂਗੇ ਇਹਦੇ ਉੱਪਰ। ਜਿਸ ਤਰ੍ਹਾਂ ਮਤਲਬ ਕਿ ਆਪਾਂ ਗਲਾ ਮੋੜਦੇ ਹੁੰਨੇ ਆ, ਬਸ ਉਸੇ ਤਰ੍ਹਾਂ ਹੀ ਬਣਾਉਣਾ ਇਹਨੂੰ ਵੀ, ਜਿਸ ਤਰ੍ਹਾਂ ਵੀ ਸ਼ੇਪ ਦੇ ਗਲੇ ਦੀ ਆਪਾਂ ਲੀਰ ਮੋੜਦੇ ਹੁੰਨੇ ਆ ਬਾਹਰੋਂ। ਆ ਫਾਲਤੂ ਕੱਪੜਾ ਆਪਾਂ ਸਾਈਡ ਤੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇਧਰਲੀ ਸਾਈਡ ਤੇ ਵੀ ਸਿਲਾਈ ਲਾ ਲੈਨੇ ਆ। ਸਿਲਾਈ ਆਪਾਂ ਲੱਗ ਗਈ। ਤੇ ਹੁਣ ਇਹਦੇ ਨਾ ਆਪਾਂ ਸੈਂਟਰ 'ਚ ਦੂਹਰਾ ਫੋਲਡ ਕਰਕੇ, ਜਿਸ ਤਰ੍ਹਾਂ ਆਪਾਂ ਗਲੇ ਦੇ ਵਿੱਚ ਟੱਕ ਨਹੀਂ ਲਾਉਂਦੇ ਹੁੰਦੇ, ਉਸ ਤਰ੍ਹਾਂ ਇਹਦੇ 'ਚ ਛੋਟਾ ਜਿਹਾ ਟੱਕ ਲਾ ਲਾਂਗੇ। ਠੀਕ ਹੈ ਜੀ। ਤੇ ਉਧਰੋਂ ਆਪਾਂ ਬਾਂਹ ਵਾਲੀ ਸਾਈਡ ਤੇ ਵੀ ਛੋਟਾ ਜਿਹਾ ਟੱਕ ਲਾ ਲਾਂਗੇ ਸੈਂਟਰ ਦੇ ਵਿੱਚ। ਤੇ ਇਹਨੂੰ ਹੁਣ ਵਿਚਕਾਰ ਰੱਖ ਕੇ ਇਸ ਤਰ੍ਹਾਂ ਬਾਂਹ ਸਿੱਧੀ ਕਰਕੇ ਸਿੱਧ ਪੁੱਠ ਤੁਸੀਂ ਚੈੱਕ ਕਰ ਲੈਣੀ ਹੈ। ਇਸ ਦੀ ਆਪਣੀ ਸਿੱਧ ਪੁੱਠ ਨਹੀਂ ਗੀ, ਤੇ ਜੇ ਤੁਹਾਡੇ ਸਿੱਧ ਪੁੱਠ ਹੈ, ਤੁਸੀਂ ਵੇਖ ਕੇ ਵੀ ਸਿੱਧੇ ਪਾਸੇ ਰੱਖਣਾ ਹੋਊਗਾ, ਜਿਸ ਤਰ੍ਹਾਂ ਆਪਾਂ ਗਲਾ ਲਾਉਣੇ ਆ, ਤੇ ਪੁੱਠੇ ਪਾਸੇ ਆਪਾਂ ਉਲਟਾਵਾਂਗੇ। ਹੁਣ ਆਪਾਂ ਇਹਦੇ ਤੇ ਸਿਲਾਈ ਲਾ ਲੈਨੇ ਆ। ਸਿਲਾਈ ਆਪਣੀ ਲੱਗ ਗਈ।
ਹੁਣ ਆਪਾਂ ਜਿਹੜਾ ਫਾਲਤੂ ਕੱਪੜਾ ਉਹਨੂੰ ਕਟਿੰਗ ਕਰ ਦਾਂਗੇ ਤੇ ਬਸ ਮੋੜਨਾ ਆਪਾਂ ਅੰਦਰ ਵੱਲ ਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਗਲਾ ਮੋੜਦੇ ਹੁੰਦੇ ਆ। ਇਸ ਤਰ੍ਹਾਂ ਹੁਣ ਉਲਟਾ ਲਾਂਗੇ। ਉਲਟਾ ਕੇ ਇਹਦੇ ਉੱਪਰ ਹੁਣ ਦੱਬਵੀਂ ਸਿਲਾਈ ਲਾ ਦਾਂਗੇ। ਇਹ ਆਪਾਂ ਸਿਲਾਈ ਉਧੇੜਨੀ ਹੋਊਗੀ, ਤਰਪਾਈ ਕਰਾਂਗੇ ਤਾਂ ਕਿ। ਦੂਸਰੀ ਸਾਈਡ ਤੇ ਵੀ ਹੁਣ ਸਿਲਾਈ ਲਾ ਦਿੰਨੇ ਆ। ਸਿਲਾਈ ਲੱਗ ਗਈ। ਹੁਣ ਆਪਾਂ ਜਿਹੜਾ ਕੱਪੜਾ ਲਾਹਿਆ ਸੀ ਮੂਹਰੋਂ, ਉਹ ਲੈ ਲਾਂਗੇ। ਇਹ ਆਪਾਂ ਨਾਲ ਦਾ ਹੀ ਲਾਉਣਾ ਕੱਪੜਾ ਜੀ, ਤੁਸੀਂ ਅਲੱਗ ਦਾ ਵੀ ਲਾ ਸਕਦੇ ਹੋ, ਹੋਰ ਕੱਪੜਾ ਵੀ ਲਾ ਸਕਦੇ ਹੋ ਜੇ ਕੰਟਰਾਸਟ ਬਣਾਉਣਾ ਤਾਂ। ਇਸ ਤਰ੍ਹਾਂ ਇਹਨੂੰ ਰੱਖ ਲਾਂਗੇ ਆਪਾਂ ਤੇ ਆ ਜਿਹੜੀ ਬਾਂਹ ਆਪਣੀ ਇਹਦੇ ਉੱਪਰ ਰੱਖ ਕੇ ਸਿਲਾਈ ਲਾ ਲਾਂਗੇ। ਇੱਕ ਵਾਰੀ ਆਪਾਂ ਕੱਚੀ ਸਿਲਾਈ ਲਾਵਾਂਗੇ ਇਹ, ਕਿਉਂਕਿ ਇਹਦੇ ਉੱਤੇ ਇੱਕ ਸਿਲਾਈ ਹੋਰ ਆਊਗੀ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਲਾ ਰਹੇ ਹਾਂ ਤੇ ਜਿਹੜਾ ਵੀ ਸ਼ੇਪ ਦਾ ਕਟਾਂ ਬਣਾਇਆ ਆਪਾਂ, ਇਹਨੂੰ ਨਾ ਜ਼ਿਆਦਾ ਨਹੀਂ ਖਿੱਚਣਾ ਆਪਦੇ ਵੱਲ ਨੂੰ, ਕਿਤੇ ਕਈ ਵਾਰੀ ਖਿੱਚ ਕੇ ਚੌੜਾ ਜਿਹਾ ਹੋ ਜਾਂਦਾ। ਤੇ ਇਸ ਤਰ੍ਹਾਂ ਜਿੰਨੀ ਇਹਦੀ ਸ਼ੇਪ ਹੈਗੀ ਉਸੇ ਸ਼ੇਪ 'ਚ ਹੀ ਰੱਖਾਂਗੇ ਆਪਾਂ, ਜ਼ਿਆਦਾ ਨਹੀਂ ਖਿੱਚਣਾ ਇਹਨੂੰ। ਇਸ ਤਰ੍ਹਾਂ ਹੁਣ ਆਪਾਂ ਸਿਲਾਈ ਲਾ ਲਈ। ਹੁਣ ਆਪਾਂ ਲੈਸ ਲੈ ਲਈ ਜੀ, ਆਫ ਵਾਈਟ ਲੈਸ ਆ ਇਹਦੇ ਤੇ, ਸੂਟ ਤੇ ਸਾਰੇ ਤੇ ਇਹੀ ਲੈਸ ਲਾਉਣੀ ਆ। ਤੇ ਆਪਾਂ ਹੁਣ ਇਹਨੂੰ ਕੱਪੜੇ ਨੂੰ ਕਰ ਲਿਆ ਸਿੱਧਾ ਤੇ ਲੈਸ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ, ਤੇ ਜਿਹੜਾ ਕੱਪੜਾ ਹੈਗਾ ਜਿਵੇਂ ਆਪਾਂ ਕੱਪ ਮੋੜਦੇ ਹੁੰਦੇ ਆ, ਇਸ ਤਰ੍ਹਾਂ ਉੱਪਰ ਨੂੰ ਮੋੜ ਦਾਂਗੇ ਇਹਦੇ ਉੱਤੇ। ਲੈਸ ਆਪਾਂ ਸਿੱਧੀ ਰੱਖਣੀ ਹੈ, ਤਾਂਹ ਨੂੰ ਲੈਸ ਦਾ ਮੂੰਹ ਕੀਤਾ ਜੀ। ਹੁਣ ਇਹਦੇ ਉੱਤੇ ਆਪਾਂ ਸਿਲਾਈ ਲਾ ਦਾਂਗੇ। ਇਹਦੇ ਵਿੱਚ ਪੇਸਟਿੰਗ ਪੇਪਰ ਵਗੈਰਾ ਕੁਝ ਨਹੀਂ ਪਾਇਆ, ਬੁਕਰਮ ਵੀ ਨਹੀਂ ਪਾਈ, ਤੁਸੀਂ ਪਾ ਵੀ ਸਕਦੇ ਹੋ, ਕਿਉਂਕਿ ਮੈਂ ਇਸ ਕਰਕੇ ਨਹੀਂ ਪਾਈ, ਕਾਟਨ ਦਾ ਸੂਟ ਆ, ਫਿਰ ਬਾਹਾਂ ਦੇ ਨਾ ਚੁੱਭਣ ਜਿਹੇ ਲੱਗ ਜਾਂਦੀ ਹੈ ਬੁਕਰਮ ਜੇ ਆਪਾਂ ਪਾ ਲਈਏ ਵਿੱਚ, ਤੇ ਤਾਂ ਕਰਕੇ ਨਹੀਂ ਪਾਈ ਆਪਾਂ। ਤੇ ਇਸ ਤਰ੍ਹਾਂ ਨਾ ਸਿੰਪਲੀ ਇਹਨੂੰ ਮੋੜ ਦਾਂਗੇ। ਦੇਖੋ, ਹੌਲੀ ਹੌਲੀ ਆਪਾਂ ਸਿਲਾਈ ਲਾ ਲੈਂਦੇ ਹਾਂ ਇਹਦੇ ਉੱਤੇ। ਨਾਲ ਨਾਲ ਹੀ ਆਪਾਂ ਲੈਸ ਲਾਉਣੇ, ਨਾਲ ਨਾਲ ਹੀ ਉੱਪਰ ਸਿਲਾਈ ਮਾਰਦੇ ਆ। ਤੁਸੀਂ ਪਹਿਲਾਂ ਕੱਚੀ ਸਿਲਾਈ ਵੀ ਲੈਸ ਕੱਲੀ ਰੱਖ ਕੇ ਲਾ ਸਕਦੇ ਹੋ। ਇਸ ਤਰ੍ਹਾਂ ਹੁਣ ਆਪਣੀ ਸਿਲਾਈ ਲੱਗ ਗਈ, ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਦੇਖ ਸਕਦੇ ਹੋ ਜੀ ਤੁਸੀਂ, ਬਾਂਹ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਆ। ਕੱਟ ਵਾਲਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਬਾਂਹ ਦਾ। ਇਹ ਡਿਜ਼ਾਈਨ ਤੁਸੀਂ ਪਲਾਜ਼ੋ ਤੇ ਵੀ ਬਣਾ ਸਕਦੇ ਹੋ, ਬਾਂਹ ਤੇ ਵੀ ਬਣਾ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਚੈਨਲ ਹੋਰ ਆ ਆਪਣਾ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸ ਨੂੰ ਵੀ ਇਸੇ ਤਰ੍ਹਾਂ ਹੀ ਦੇਣਾ ਜੀ। ਠੀਕ ਹੈ ਜੀ।